ਸਾਹਿਬ ਨੇ ਬੜੀ ਕਿਰਪਾ ਕੀਤੀ ਹੈ, ਕਿਰਪਾ ਨਿਧਾਨ ਸਤਿਗੁਰਾਂ ਦੀ ਕਿਰਪਾ ਹੋਈ, ਮਹਾਰਾਜ ਨੇ ਆਪਣੇ ਚਰਨਾਂ 'ਚ ਬਹਾਇਆ। ਹਮੇਸ਼ਾ ਦੀਵਾਨਾਂ ਦੇ ਵਿੱਚ ਰਿਕੁਐਸਟਾਂ ਬੇਨਤੀਆਂ ਕਰਦਾ ਹੁੰਦਾ ਬਈ ਗੁਰੂ ਦੇ ਚਰਨਾਂ 'ਚ ਬਹਿਣਾ ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਤੇ ਜਦੋਂ ਗੁਰੂ ਦੇ ਚਰਨੀ ਬਹਿ ਜਾਈਦਾ ਨਾ, ਤੇ ਸਤਿਗੁਰ ਜੀ ਕਿਰਪਾ ਕਰ ਦਿੰਦੇ ਨੇ। ਜਦੋਂ ਮੰਗਾਂਗੇ ਨਾ ਗੁਰੂ ਦੇ ਚਰਨਾਂ 'ਚ ਖਲੋ ਕੇ, ਗਲ ਦੇ ਵਿੱਚ ਪੱਲਾ ਪਾ ਕੇ ਕਵਾਂਗੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ।
ਭਰਾਤਾ, ਕਾੜਾ ਜੀਉ।
ਤੇ ਫਿਰ ਸਤਿਗੁਰ ਜੀ ਸਾਡੇ ਪਿਤਾ ਵੀ ਬਣ ਜਾਣਗੇ, ਮਾਤਾ ਵੀ ਬਣ ਜਾਣਗੇ, ਭਰਾ ਵੀ ਬਣ ਜਾਣਗੇ। ਫਿਰ ਸਾਰੀਆਂ ਬਖਸ਼ਿਸ਼ਾਂ ਦੇ ਖਜ਼ਾਨੇ ਬਖਸ਼ਿਸ਼ਾਂ ਨਾਲ ਸਾਡੀਆਂ ਝੋਲੀਆਂ ਸਤਿਗੁਰ ਭਰ ਦੇਣਗੇ। ਪਰ ਮਾਫ ਕਰਨਾ, ਇੱਥੇ ਨੀਵੇਂ ਹੋਣਾ ਪੈਂਦਾ। ਨੀਵੇਂ ਪਾਉਣ ਮੁਰਾਦਾਂ ਉੱਚੀਆਂ ਆਕੜ ਵਾਲੇ ਢਹਿੰਦੇ ਨੇ। ਨੀਵੇਂ ਥਾਂ ਤੇ ਜਲ ਥਲ ਹੋ ਜੇ ਟਿੱਬੇ ਤਾਂ ਸੁੱਕੇ ਰਹਿੰਦੇ ਨੇ। ਸ੍ਰੀ ਨਾਨਕਸਰ ਦੀ ਪਵਿੱਤਰ ਤੇ ਪਾਵਨ ਧਰਤੀ ਤੇ ਤੇ ਪਾਵਨ ਧਰਤੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦੇ ਹੋਏ ਦੂਸਰੀ ਰਾਤਰੀ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਹੋ। ਪਿਛਲੇ ਕੱਲ੍ਹ ਦੇ ਦਿਨ ਤੋਂ ਸ੍ਰੀ ਅਖੰਡ ਜਾਪ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ ਦੇ ਮਹਾਵਾਕਾਂ ਅਨੁਸਾਰ ਪੰਜ ਸ੍ਰੀ ਅਖੰਡ ਜਾਪ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਮੇਰੇ ਸਤਿਗੁਰੂ ਜੀ ਦੇ ਬੱਚੇ ਬੱਚੀਆਂ ਵੱਲੋਂ ਕੀਤੇ ਜਾ ਰਹੇ ਨੇ ਤੇ ਕੱਲ੍ਹ ਨੂੰ ਭੋਗ ਪੈਣੇ ਨੇ। ਸੋ ਜਿੰਨੀਆਂ ਵੀ ਸੰਗਤਾਂ ਰਾਤਰੀ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਹੋ, ਪਹੁੰਚ ਰਹੇ ਹੋ, ਜਿੱਥੋਂ ਤੱਕ ਮਾਈਕ ਦੀ ਆਵਾਜ਼ ਆ ਰਹੀ ਹੈ, ਬੇਨਤੀ ਕਰਾਂਗਾ ਦੋਵੇਂ ਹੱਥ ਜੋੜ ਕੇ ਮਸਤਕ ਨਿਵਾਓ, ਗੱਜ ਕੇ ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਨੇ ਬੜੀ ਕਿਰਪਾ ਕੀਤੀ ਹੈ, ਕਿਰਪਾ ਨਿਧਾਨ ਸਤਿਗੁਰਾਂ ਦੀ ਕਿਰਪਾ ਹੋਈ, ਮਹਾਰਾਜ ਨੇ ਆਪਣੇ ਚਰਨਾਂ 'ਚ ਬਹਾਇਆ। ਹਮੇਸ਼ਾ ਦੀਵਾਨਾਂ ਦੇ ਵਿੱਚ ਰਿਕੁਐਸਟਾਂ ਬੇਨਤੀਆਂ ਕਰਦਾ ਹੁੰਦਾ ਬਈ ਗੁਰੂ ਦੇ ਚਰਨਾਂ 'ਚ ਬਹਿਣਾ ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ।
ਤੇ ਜਦੋਂ ਗੁਰੂ ਦੇ ਚਰਨੀ ਬਹਿ ਜਾਈਦਾ ਨਾ, ਤੇ ਸਤਿਗੁਰ ਜੀ ਕਿਰਪਾ ਕਰ ਦਿੰਦੇ ਨੇ। ਜਦੋਂ ਮੰਗਾਂਗੇ ਨਾ ਗੁਰੂ ਦੇ ਚਰਨਾਂ 'ਚ ਖਲੋ ਕੇ, ਗਲ ਦੇ ਵਿੱਚ ਪੱਲਾ ਪਾ ਕੇ ਕਵਾਂਗੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ।
ਭਰਾਤਾ, ਕਾੜਾ ਜੀਉ।
ਤੇ ਫਿਰ ਸਤਿਗੁਰ ਜੀ ਸਾਡੇ ਪਿਤਾ ਵੀ ਬਣ ਜਾਣਗੇ, ਮਾਤਾ ਵੀ ਬਣ ਜਾਣਗੇ, ਭਰਾ ਵੀ ਬਣ ਜਾਣਗੇ। ਫਿਰ ਸਾਰੀਆਂ ਬਖਸ਼ਿਸ਼ਾਂ ਦੇ ਖਜ਼ਾਨੇ ਬਖਸ਼ਿਸ਼ਾਂ ਨਾਲ ਸਾਡੀਆਂ ਝੋਲੀਆਂ ਸਤਿਗੁਰ ਭਰ ਦੇਣਗੇ। ਪਰ ਮਾਫ ਕਰਨਾ, ਇੱਥੇ ਨੀਵੇਂ ਹੋਣਾ ਪੈਂਦਾ। ਨੀਵੇਂ ਪਾਉਣ ਮੁਰਾਦਾਂ ਉੱਚੀਆਂ ਆਕੜ ਵਾਲੇ ਢਹਿੰਦੇ ਨੇ। ਨੀਵੇਂ ਥਾਂ ਤੇ ਜਲ ਥਲ ਹੋ ਜੇ, ਟਿੱਬੇ ਤਾਂ ਸੁੱਕੇ ਰਹਿੰਦੇ ਨੇ। ਸ੍ਰੀ ਨਾਨਕਸਰ ਦੀ ਪਵਿੱਤਰ ਤੇ ਪਾਵਨ ਧਰਤੀ ਤੇ ਚਲੇ ਜਾਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੋਂ ਸੰਗਤ ਤੋਂ ਵੀ ਨੀਵੇਂ ਬੈਠਣਾ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਨੇ। ਤੇ ਬੇਨਤੀ ਕਰਦਾ ਹੁੰਨਾ, ਅਸੀਂ ਸਾਹਿਬ ਨੂੰ ਪ੍ਰਤੱਖ ਗੁਰੂ ਸਿਰ ਹੱਥ ਧਰਿਓ, ਪ੍ਰਤੱਖ ਮੰਨੀਏ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਮਾਨੈ। ਤੇ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣੀਏ। ਤੇ ਜਿੰਨਾ ਚਿਰ ਹਾਜ਼ਰ ਨਾਜ਼ਰ ਨਾ ਜਾਣੇ, ਓਨਾ ਚਿਰ ਸਾਡੇ ਤੇ ਬਖਸ਼ਿਸ਼ਾਂ ਨਹੀਂ ਹੋਣੀਆਂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਵਿੱਚੋਂ ਗੁਰੂ ਨਾਨਕ ਦੇ ਦਰਸ਼ਨ ਕੀਤੇ, ਤੇ ਅਸੀਂ ਵੀ ਕਰ ਸਕਦੇ ਹਾਂ, ਕਿਉਂਕਿ ਬਾਣੀ ਸਾਡੀ ਗੁਰੂ ਹੈ। ਪਿਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ।
ਭਇਆ
ਤੇ ਕੱਲ੍ਹ ਦੀਆਂ ਬੇਨਤੀਆਂ ਪ੍ਰਕਾਸ਼ ਤੇ ਕਰ ਰਹੇ ਹਾਂ, ਸਮੇਂ ਦੇ ਵਿੱਚ ਰਹਿ ਕੇ ਆਪਾਂ ਸਮਾਪਤੀ ਵੀ ਕਰਨੀ ਹੈ, ਕਿਉਂਕਿ ਕੱਲ੍ਹ ਵੀ ਪੰਜ ਕੁ ਮਿੰਟ ਸਮਾਂ ਉੱਪਰ ਹੋ ਗਿਆ ਸੀ। ਅੱਜ ਚਾਹੁੰਦੇ ਹਾਂ ਵੀ ਸਮੇਂ 'ਚ ਹੀ ਰਹਿ ਕੇ ਆਪਾਂ ਸਮਾਪਤੀ ਕਰੀਏ। ਤੇ ਧਿਆਨ ਦੇਣਾ, ਬੇਨਤੀ ਕਰਦਾ ਹੁੰਨਾ, ਓਨੇ ਆਕਾਸ਼ ਦੇ ਵਿੱਚ ਤਾਰੇ ਨਹੀਂ ਜਿੰਨਿਆਂ ਨੂੰ ਮੇਰੇ ਗੁਰੂ ਨਾਨਕ ਨੇ ਤਾਰਿਆ। ਤੇ ਭਾਈ ਮਰਦਾਨਾ ਜੀ ਨਾਲ ਐਸਾ ਪਿਆਰ ਸੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਭਾਈ ਮਰਦਾਨਾ ਜੀ ਦਾ ਇੱਕ ਹੀ ਸ਼ਬਦ ਹੈ, ਸ਼ਲੋਕ ਮਰਦਾਨਾ ਮਹੱਲਾ ਪਹਿਲਾ। ਤੇ ਧਿਆਨ ਦੇਣਾ, ਤੇ ਮਰਦਾਨਾ ਜੀ ਨਾਲ ਇੰਨਾ ਪਿਆਰ ਸੀ, ਜਾਣਦੇ ਜਦੋਂ ਮਰਦਾਨਾ ਜੀ ਛੱਡ ਕੇ ਗਏ ਨਾ, ਉਹਨਾਂ ਦੀ ਯਾਦ ਦੇ ਵਿੱਚ ਗੁਰਬਾਣੀ ਉਚਾਰੀ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀ ਰਾਤ।
ਜੀਰਾਣ।
ਤੇ ਹਮੇਸ਼ਾ ਬੇਨਤੀ ਕਰਦਾ ਹੁੰਨਾ, ਕਦੇ ਭਾਈ ਮਰਦਾਨਾ ਜੀ ਵਰਗੀ ਸਾਡੀ ਪ੍ਰੀਤ ਬਣ ਜਾਵੇ, ਸਾਡੇ ਤੇ ਸਤਿਗੁਰ ਬਖਸ਼ਿਸ਼ਾਂ ਕਰ ਦੇਣ, ਅਸੀਂ ਨੀਵੇਂ ਹੋ ਜਾਈਏ। ਤੇ ਮੇਰੇ ਸਤਿਗੁਰੂ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਖਰਬੂਜੇ ਸ਼ਾਹ ਫਕੀਰ ਦੇ ਕੋਲ ਪਹੁੰਚਦੇ ਨੇ। ਤੇ ਦਾਸ ਬੜੇ ਬੜਾ ਬੇਨਤੀ ਕਰਦਾ ਹੁੰਦਾ, ਇੱਥੇ ਕਰਾਮਾਤ ਕਹਿਰ ਦਾ ਨਾਂ ਹੈ, ਇੱਥੇ ਬਖਸ਼ਿਸ਼ਾਂ ਉਹਨਾਂ ਤੇ ਹੁੰਦੀਆਂ ਜਿਹੜੇ ਸਿਮਰਨ ਕਰਦੇ ਨੇ, ਟਕਟਕੀ ਲਾ ਕੇ ਅੰਦਰੋਂ ਜੁੜਦੇ ਨੇ, ਸੇਵਾ ਕਰਦੇ ਨੇ ਨਿਸ਼ਕਾਮ, ਤੇ ਗੁਰੂ ਦੇ ਚਰਨਾਂ ਸੇਵਾ ਵਾਸਤੇ, ਦਸਵੰਧ ਵਾਸਤੇ ਤਤਪਰ ਰਹਿੰਦੇ ਨੇ, ਹਮੇਸ਼ਾ ਤਿਆਰ ਰਹਿੰਦੇ ਨੇ। ਤੇ ਕਹਿੰਦੇ ਖਰਬੂਜੇ ਸ਼ਾਹ ਫਕੀਰ ਸੁਲਤਾਨਪੁਰ ਇਲਾਕੇ ਦੇ ਅੰਦਰ ਰਹਿੰਦਾ ਸੀ ਤੇ ਬੜੀ ਵੱਡੀ ਗੱਦੀ ਸੀ ਖਰਬੂਜੇ ਸ਼ਾਹ ਫਕੀਰ ਦੀ। ਉਹਦੇ ਕੋਲੇ ਇੱਕ ਅਜਿਹੀ ਕਲਾ ਸੀ, ਕੋਈ ਵੀ ਫਕੀਰ ਉਹਦੇ ਕੋਲ ਆਉਂਦਾ ਤੇ ਉਹਨੇ ਖਰਬੂਜਾ ਛਕਾਉਣਾ ਉਹਨੂੰ। ਖਰਬੂਜਾ ਜਦੋਂ ਖਰਬੂਜਾ ਛਕਾਉਣਾ ਨਾ, ਛਕ ਲੈਣਾ ਫਕੀਰ ਨੇ, ਪਰ ਐਸੀ ਵਿਉਂਤਬੰਦੀ, ਐਸੀ ਪਲੈਨਿੰਗ ਸੀ ਉਹ ਖਰਬੂਜੇ ਸ਼ਾਹ ਫਕੀਰ ਦੀ, ਪਹਿਲਾਂ ਖਰਬੂਜਾ ਛਕਾ ਦੇਣਾ ਤੇ ਫਿਰ ਕਹਿ ਦੇਣਾ ਮੇਰਾ ਖਰਬੂਜਾ ਵਾਪਸ ਕਰ। ਤੇ ਜੇ ਉਹ ਫਕੀਰ ਨੇ ਖਰਬੂਜਾ ਵਾਪਸ ਨਹੀਂ ਨਾ ਕਰਨਾ, ਖਰਬੂਜੇ ਸ਼ਾਹ ਫਕੀਰ ਨੇ ਕਹਿਣਾ ਨਹੀਂ ਖਰਬੂਜਾ ਵਾਪਸ ਕਰਨਾ ਤਾਂ ਮੇਰਾ ਮੁਰੀਦ ਬਣ ਜਾ, ਮੇਰਾ ਚਾਕਰ ਬਣ ਜਾ, ਮੇਰੇ ਚਰਨੀ ਲੱਗ ਜਾ, ਜੇ ਖਰਬੂਜਾ ਵਾਪਸ ਨਹੀਂ ਹੁੰਦਾ। ਤੇ ਬੇਨਤੀ ਕਰਦਾ ਉਹਨਾਂ, ਕਿੰਨੇ ਪਦਾਰਥ ਦੇ ਅਸੀਂ ਪਕਵਾਨ ਛਕਦੇ ਹਾਂ ਗੁਰੂ ਕਿਆਂ ਲੰਗਰਾਂ ਦੇ ਵਿੱਚ। ਕੋਈ ਕਹਿ ਦੇਵੇ ਸਪਰਿੰਗ ਰੋਲ ਛਕਾ ਕੇ ਵੀ ਵਾਪਸ ਕਰ ਦੇ, ਬਰਗਰ ਛਕਾ ਕੇ ਕਹਿ ਦੇਵੇ ਵਾਪਸ ਕਰ ਦੇ, ਪ੍ਰਸ਼ਾਦਾ ਛਕਾ ਕੇ ਕਹਿ ਦੇਵੇ ਵਾਪਸ ਕਰ ਦੇ, ਵਾਪਸ ਹੋ ਸਕਦਾ? ਜੋ ਚੀਜ਼ ਪੇਟ ਦੇ ਅੰਦਰ ਚਲੀ ਗਈ, ਜੋ ਅਸੀਂ ਛਕ ਲਿਆ, ਉਹ ਵਾਪਸ ਨਹੀਂ ਹੋ ਸਕਦਾ। ਤੇ ਖਰਬੂਜੇ ਸ਼ਾਹ ਫਕੀਰ ਨੇ ਬੜੇ ਫਕੀਰਾਂ ਨੂੰ ਮੁਰੀਦ ਬਣਾਇਆ, ਸੈਂਕੜੇ ਉਹ ਫਕੀਰ ਦੇ ਮੁਰੀਦ ਨੇ ਖਰਬੂਜੇ ਸ਼ਾਹ ਫਕੀਰ ਦੇ। ਤੇ ਹਮੇਸ਼ਾ ਬੇਨਤੀ ਕਰਦਾ ਹੁੰਦਾ, ਓਏ ਲਾਈਨ ਲੰਮੀ ਹੋ ਸਕਦੀ ਲੋਕਾਂ ਦੀ, ਤੇਰੀਆਂ ਵੀਡੀਓ ਤੇ ਕਮੈਂਟ ਕਰਨ ਵਾਲੇ ਤੇਰੇ ਫੋਲੋਵਰ ਹੋ ਸਕਦੇ ਆ, ਪਰ ਕੋਈ ਢੂੰਡ ਲੈ ਸੱਜਣ ਸੰਤ ਪੱਕਿਆਂ, ਕੱਚਿਆਂ ਦਾ ਸੰਗ ਛੱਡ ਦੇ।
ਤੇ ਹਮੇਸ਼ਾ ਬੇਨਤੀ ਸਟੇਜਾਂ ਤੋਂ india ਵੀ ਮੈਂ ਕਰਦਾ ਹੁੰਦਾ, ਤਕਰੀਬਨ ਅਸੀਂ ਵੀਹ ਵੀਹ ਦਵਾਈ ਬਾਈ ਬਾਈ ਦੀਵਾਨ ਲਾਉਨੇ ਆ ਮਹੀਨੇ ਦੇ, ਵਨ ਮੰਥ ਦੇ ਵਿੱਚ। ਉੱਥੇ ਵੀ ਬੇਨਤੀ ਕਰਦਾ ਹੁੰਨਾ, ਜੇ ਸਾਡੇ punjab ਦੀ ਧਰਤੀ ਤੇ ਇੱਕ ਅਸਥਾਨ ਹੈ ਬੁਲੰਦਪੁਰੀ ਸਾਹਿਬ, ਤੇ ਸ਼੍ਰੀਮਾਨ ਸੰਤ ਬਾਬਾ ਬਲਦੇਵ ਸਿੰਘ ਜੀ ਬੁਲੰਦਪੁਰੀ ਵਾਲੇ ਮਹਾਂਪੁਰਖ, ਜਦੋਂ ਕਿਤੇ ਮਿਲਣਾ ਹੋਵੇ ਨਾ, ਸਾਦਗੀ ਦੀ ਮੂਰਤ ਆ ਮਹਾਂਪੁਰਖ, ਉਹਨਾਂ ਦੀ ਕੁੱਲੀ ਦੇ ਵਿੱਚ ਦਰਸ਼ਨ ਕਰਨ ਜਾਓ। ਬੇਨਤੀ ਕਰਦਾ ਹੁੰਨਾ, ਘੋੜ ਬਿਨਾ ਨਾਹੀ ਅਸਵਾਰ, ਸਾਧੂ ਬਿਨ ਨਾਹੀ ਦਰਬਾਰ। ਇਹ ਸੰਗਤ ਸਾਧੂਆਂ ਦੀ ਹੈ ਜਿਹੜੀ ਧਰਤੀ ਤੇ ਦਾਸ ਦੂਜੀ ਵਾਰ ਆਇਆ। ਤੇ ਪਿਆਰ ਬੇਸ਼ੁਮਾਰ ਮੇਰੀਆਂ ਭੈਣਾਂ, ਬੱਚੀਆਂ, ਮਾਤਾਵਾਂ, ਵੀਰ, ਬਜ਼ੁਰਗ ਕਰਦੇ ਹੋ। ਤੁਸੀਂ ਸਾਧੂ ਦੀ ਰੰਗੇ ਹੋਏ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ। ਤੇ ਬੇਨਤੀ ਕਰਦਾ ਹੁੰਨਾ, ਰੰਗ ਲਾਗਤ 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 ਹੈ, ਭਰਮ ਭਾਗਤ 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 ਹੈ। ਜਿਨ੍ਹਾਂ ਨੂੰ ਲੱਗ ਜਾਂਦਾ ਨਾ, ਉਹਨਾਂ ਤੇ ਬਖਸ਼ਿਸ਼ਾਂ ਹੋ ਜਾਂਦੀਆਂ ਨੇ। ਤੇ ਧਿਆਨ ਦੇਣਾ, ਹੁਣ ਖਰਬੂਜੇ ਸ਼ਾਹ ਫਕੀਰ ਦੇ ਕੋਲ ਜਦੋਂ ਪਤਾ ਲੱਗਿਆ, ਸੋਭਾ ਸੁਣੀ ਮੇਰੇ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨੇ ਨੂੰ ਲੈ ਕੇ ਪਹੁੰਚਦੇ ਨੇ। ਕਹਿੰਦੇ ਚੱਲ ਬਈ ਮਰਦਾਨਿਆ, ਖਰਬੂਜੇ ਸ਼ਾਹ ਫਕੀਰ ਦੇ ਕੋਲ ਜਾ ਕੇ ਆਉਣਾ, ਮਿਲ ਕੇ ਆਉਣਾ ਤੇ ਉਹਦੇ ਨਾਲ ਬਹਿ ਕੇ ਗੁਫ਼ਤਗੂ ਕਰਨੀ ਹੈ, ਵਿਚਾਰ ਗੋਸ਼ਟੀ ਕਰਨੀ ਹੈ, ਮੀਟਿੰਗ ਕਰਨੀ ਹੈ ਉਹਦੇ ਨਾਲ ਬਹਿ ਕੇ। ਤੇ ਧਿਆਨ ਦੇਣਾ, ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਗਏ, ਸੈਂਕੜੇ ਮੁਰੀਦ ਨੇ ਖਰਬੂਜੇ ਸ਼ਾਹ ਫਕੀਰ ਦੇ। ਤੇ ਜਦੋਂ ਮਹਾਰਾਜ ਗਏ ਨਾ, ਤੇ ਪੁੱਛਣਾ ਕਰਦੇ ਨੇ, ਕਹਿੰਦੇ ਫਕੀਰ ਜੀ, ਕਿਉਂਕਿ ਮੱਥਾ ਚਮਕਦਾ ਉਹਦਾ ਤੇਜ ਝੱਲਿਆ ਨਾ ਜਾਵੇ ਜਿਹੜੀ ਰੂਹ ਨਾਮ ਜਪਦੀ। ਤੁਸੀਂ ਜਪ ਕੇ ਵੇਖੋ ਤਾਂ ਸਹੀ, ਤੁਸੀਂ ਸਿਮਰਨ ਭਗਤੀ ਕਰਕੇ ਵੇਖੋ ਤਾਂ ਸਹੀ। ਹਰ ਹਰ ਨਾਮ ਜਪੰਤਿਆ ਹੋਵਾ ਮੁਖ ਪਵਿੱਤਰ, ਹਰ ਜਸ ਸੁਣੀਏ ਜਿਸ ਤੇ ਸੋਈ ਭਾਈ ਮਿੱਤਰ। ਜਦੋਂ ਜਪਾਂਗੇ ਨਾ, ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ।